ਜਿੰਨੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ, ਲੋਕਲ ਘਰਾਂ 'ਚ ਖੜੀਆਂ, ਮਾਲਕ ਦੀਆਂ ਪਰਸਨਲ ਗੱਡੀਆਂ ਸੀ। ਤੁਹਾਨੂੰ ਪਤਾ ਹੈ ਥੋੜੀਆਂ ਬਹੁਤੀਆਂ ਗੱਡੀਆਂ ਤਾਂ ਆਪਾਂ ਲੈ ਕੇ ਆਉਂਦੇ ਨਹੀਂ, ਘੱਟ ਤੋਂ ਘੱਟ 10 ਗੱਡੀਆਂ ਤੁਹਾਡੇ ਏਰੀਆ 'ਚੋਂ ਤੁਹਾਡੇ ਬਜਟ ਦੇ ਅਨੁਸਾਰ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਲੈ ਕੇ ਪਹੁੰਚੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕੁਝ ਵੀ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ ਗੱਡੀ ਆਪਾਂ i20 ਲੈ ਕੇ ਪਹੁੰਚੇ ਹਾਂ, 2011 ਮਾਡਲ ਹੈ ਜੀ। 2,10,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤੇ ਗੱਡੀ ਅਜਨਾਲੇ ਤੋਂ ਆਪਾਂ ਲੈ ਕੇ ਪਹੁੰਚੇ ਹਾਂ, ਅਜਨਾਲੇ ਖੜੀ ਹੈ। ਗੱਡੀ ਦਾ ਰੰਗ ਇੱਕ ਵਾਰੀ ਚੈੱਕ ਕਰੋ ਜੀ, ਬਹੁਤ ਵਧੀਆ ਰੰਗ ਮਿਲ ਜੂਗਾ। ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਓਰੀਜਨਲ ਚਾਬੀ ਆਪਾਂ ਨੂੰ ਨਾਲ ਮਿਲ ਜੂਗੀ। 2,10,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਗੱਡੀ ਸੋਹਣੀ ਹੈ, ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ। 6283209356 ਮਾਲਕ ਦਾ ਨੰਬਰ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਕਰ ਸਕਦੇ ਹੋ ਜੀ। ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ, ਸੈਕਿੰਡ ਗੱਡੀ, ਦਿੱਲੀ ਨੰਬਰ ਹੈ ਜੀ ਗੱਡੀ। ਤੇ ਰੰਗ ਚੈੱਕ ਕਰੋ, ਗੱਡੀ ਨੂੰ ਇੱਕ ਵਾਰੀ ਚੈੱਕ ਕਰੋ ਜੀ, ਬੰਪਰ ਤੋਂ ਲੈ ਕੇ ਬੰਪਰ ਤੱਕ ਗੱਡੀ ਚੈੱਕ ਕਰੋ, ਬਹੁਤ ਵਧੀਆ ਆਪਾਂ ਨੂੰ ਮਿਲੂਗੀ। ਮਾਲਕ ਦਾ ਏਰੀਆ ਜੀਰਾ ਹੈਗਾ, NOC ਲੁਧਿਆਣੇ ਦੀ ਕੱਟੀ ਹੋਈ ਹੈ, ਦਿੱਲੀ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਨੇ। 2,20,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ ਤੇ ਦੋ ਵੀਹ ਡਿਮਾਂਡ ਆ, 13 ਮਾਡਲ ਹੈ, ਕਾਗਜ਼ ਪੱਤਰ ਪੂਰੇ ਨੇ, ਸੋਹਣੀ ਗੱਡੀ ਹੈ ਜੀ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਬਾਕੀ ਰੰਗ ਦੇਖ ਲਓ, ਨਾ ਤਾਂ ਕੋਈ ਲੱਗੀ ਵੱਜੀ ਹੈ ਗੱਡੀ, ਨਾ ਕੋਈ ਐਕਸੀਡੈਂਟਡ ਹੈ, ਨਾ ਕੋਈ ਕਮੀ ਪੇਸ਼ੀ ਹੈ ਜੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ, ਅੰਦਰੋਂ ਵੀ ਗੱਡੀ ਪਸੰਦ ਆ ਜੂਗੀ, ਬਾਹਰੋਂ ਵੀ ਪਸੰਦ ਆ ਜੂਗੀ। ਬਾਕੀ ਕਾਗਜ਼ ਪੱਤਰ ਪੂਰੇ ਨੇ ਤੇ ਅੰਦਰੋਂ ਗੱਡੀ ਸੋਹਣੀ ਹੈ, ਇੰਜਣ ਗੇਅਰ ਵੱਲੋਂ ਕੋਈ ਕਮੀ ਨਹੀਂ, ਸਰਵਿਸ ਤੋਂ ਲੈ ਕੇ ਸਾਰਾ ਕੰਮ ਮਾਲਕ ਨੇ A to Z ਕਰਵਾ ਰੱਖਿਆ ਕੰਮ। ਤੇ ਜਿਹੜੇ ਮਾਲਕ ਨੇ 83605 13414 ਮਾਲਕ ਦਾ ਨੰਬਰ ਹੈ ਜੀ, ਕਰੋ ਜੀ ਗੱਲ ਕੋਈ ਵੀ ਜੇ ਤੁਸੀਂ ਕਰਨਾ ਚਾਹੁੰਦੇ ਹੋ। verna ਫਲੂਇਡਿਕ ਆਪਾਂ ਲੈ ਕੇ ਪਹੁੰਚੇ ਹਾਂ, 1.6 2012 ਮਾਡਲ, 3,20,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਨਿਹਾਲ ਸਿੰਘ ਵਾਲਾ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਜੀ, hyundai ਦੀ verna ਗੱਡੀ ਆ, ਸੋਹਣੀ ਗੱਡੀ ਲੈ ਕੇ ਆਪਾਂ ਪਹੁੰਚੇ ਹਾਂ ਜੀ। ਤੁਸੀਂ ਸੋਹਣੀ ਗੱਡੀ verna ਭਾਲਦੇ ਸੀਗੇ, ਵਧੀਆ ਗੱਡੀ ਆ ਸੀ, ਰੰਗ ਰੁੰਗ ਪੂਰਾ ਵਧੀਆ ਪਿਆਗਾ, ਨਾ ਕੋਈ ਲੱਗੀ ਵੱਜੀ ਆ। ਬੰਪਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ, ਬੈਕ ਸਾਈਡ ਵਾਲਾ ਬੰਪਰ ਚੈੱਕ ਕਰ ਲਓ, ਫਰੰਟ ਵਾਲਾ ਚੈੱਕ ਕਰ ਲਓ ਜੀ। ਬਾਕੀ ਮਾਲਕ ਨੇ ਫੋਟੋਆਂ ਪੂਰੀਆਂ ਵਧੀਆ ਆਪਣੇ ਕੋਲ ਖਿੱਚ ਕੇ ਭੇਜੀਆਂ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਤੁਸੀਂ ਜਾਓਗੇ ਨਾਲੇ ਸਟਾਰਟ ਕਰਕੇ ਦੇਖ ਲਿਓ, ਨਾਲੇ ਤੋਰ ਕੇ ਦੇਖ ਲਿਓ। ਜਦੋਂ ਪੂਰੀ ਤਰ੍ਹਾਂ ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਰੇਟ ਇੱਕ ਡਿਮਾਂਡ ਹੈ 320, 90565 ਤੇ 49106 ਇਹ ਮਾਲਕ ਦਾ ਨੰਬਰ ਹੈਗਾ। ਗੱਲ ਕਰਾਂਗੇ ਆਪਾਂ ਆਲਟੋ ਗੱਡੀ ਦੀ। ਕਈ ਗੱਡੀਆਂ ਆਪਾਂ ਆਲਟੋ ਲੈ ਕੇ ਪਹੁੰਚੇ ਹਾਂ ਤੇ ਜਿਹੜੀ ਜਮਾ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਉਹ ਆਲਟੋ ਹੀ ਹੈ ਜੀ। ਉਹਦੀ ਆਪਾਂ ਅੱਗੇ ਗੱਲ ਕਰਾਂਗੇ, 49,000 ਰੁਪਿਆ ਉਹਦੀ ਡਿਮਾਂਡ ਹੈ। ਤੇ ਪਹਿਲਾਂ ਤੁਸੀਂ ਇਹ ਆਲਟੋ ਚੈੱਕ ਕਰੋ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਫੋਟੋਆਂ 'ਚ।
2009 ਮਾਡਲ ਗੱਡੀ ਹੈ ਜੀ ਇਹ ਤੇ 2029 ਤੱਕ ਇਹਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। 1,40,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ ਤੇ ਗੱਡੀ ਖੜੀ ਹੈ ਇਹ ਫਰੀਦਕੋਟ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰ ਦੀ ਗੱਡੀ ਹੈ ਜੀ, ਪਰਸਨਲ ਮਾਲਕ ਨੇ ਰੱਖੀ ਹੋਈ ਹੈ। ਬਾਕੀ ਜਿੰਨੀਆਂ ਗੱਡੀਆਂ ਦੇਖ ਰਹੇ ਹੋ ਜੀ, ਸਾਰੀਆਂ ਪਰਸਨਲ ਗੱਡੀਆਂ ਨੇ। 1,40,000 ਰੁਪਇਆ ਡਿਮਾਂਡ ਹੈ ਜੀ। ਫਰੀਦਕੋਟ ਤੋਂ ਗੱਡੀ ਲੈ ਕੇ ਪਹੁੰਚੀ ਆ ਤੇ ਗੱਡੀ ਸੋਹਣੀ ਹੈ, ਤੁਹਾਨੂੰ ਪਸੰਦ ਆ ਗਈ ਹੋਊਗੀ। ਬਾਕੀ ਰੇਟ ਬਹਿ ਕੇ ਕੀਤਾ ਜਾਊਗਾ ਜੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਪਾਸਿੰਗ ਵੀ ਅਪ ਕਰਵਾਈ ਹੋਈ ਹੈ, ਕਾਗਜ਼ ਪੱਤਰ ਵੀ ਸਾਰੇ ਪੂਰੇ ਮਿਲ ਜਾਣਗੇ। ਬਾਕੀ ਤੁਸੀਂ ਕਾਗਜ਼ ਪੱਤਰ ਚੈੱਕ ਕਰ ਲਿਓ, ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਓ ਜੀ। 9417504709, ਕਰੋ ਜੀ ਗੱਲਬਾਤ ਕੋਈ ਵੀ ਜੇ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ। ਗੱਲ ਕਰਾਂਗੇ ਜੀ ਆਪਾਂ swift ਗੱਡੀ ਦੀ। swift VDI 2008 model ਗੱਡੀ ਹੈ ਜੀ, 2028 ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲੂਗੀ। ਪੰਜਾਬ ਨੰਬਰ ਹੈ। 155 ਮਾਲਕ ਨੇ ਡਿਮਾਂਡ ਕੀਤੀ ਹੈ ਜੀ। 155 ਕੋਈ ਫਿਕਸ ਇਹ ਰੇਟ ਨਹੀਂ ਹੈਗਾ ਜੀ। ਮਾਲਕ ਵੱਲੋਂ ਇੱਕ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਮਾਲਕ ਨੇ ਕਿਹਾ ਵੀ ਹੈ ਵੀ ਰੇਟ ਮੌਕੇ ਤੇ ਕੀਤਾ ਜਾਊਗਾ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਬਰਨਾਲੇ ਸਾਈਡ ਤੋਂ ਗੱਡੀ ਪਹੁੰਚੀ ਹੈ, ਬਰਨਾਲੇ ਏਰੀਆ 'ਚ ਗੱਡੀ ਖੜੀ ਹੈ। 155 ਡਿਮਾਂਡ ਹੈ, ਜਾ ਕੇ ਤੁਸੀਂ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਤੁਹਾਨੂੰ ਪਸੰਦ ਆਊਗਾ ਜੀ। ਨੰਬਰ ਬਾਈ ਦਾ ਸਕਰੀਨ ਤੇ ਹੈ, ਜਿਨ੍ਹਾਂ ਦੀ ਗੱਡੀ ਹੈ 84373 00517, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਬਾਕੀ ਵੀਡੀਓ ਆਪਾਂ ਤੁਹਾਨੂੰ ਸਾਰੀ ਦਿਖਾ ਰਹੇ ਹਾਂ ਜੀ, ਗੱਡੀਆਂ ਤੁਸੀਂ ਦੇਖ ਰਹੇ ਹੋ ਲੋਕਲ ਘਰਾਂ ਦੀਆਂ ਗੱਡੀਆਂ ਸੀ। ਜੇ ਤੁਹਾਨੂੰ ਗੱਡੀਆਂ ਪਸੰਦ ਆ ਰਹੀਆਂ ਸੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜਰੂਰ ਦੱਬ ਦਿਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ, ਹਰ ਰੋਜ਼ ਗੱਡੀਆਂ, ਮੋਟਰਸਾਈਕਲ, ਘਰ, ਕੋਠੀ, ਮਕਾਨ ਦੀ ਵੀਡੀਓ ਡੇਲੀ ਦੇਖਣ ਵਾਸਤੇ। ਗੱਲ ਕਰਦੇ ਹਾਂ ਜੀ ਆਪਾਂ ਹੁਣ swift ZXI ਗੱਡੀ ਦੀ। ਟੌਪ ਮਾਡਲ ਗੱਡੀ ਹੈ ਜੀ, ਸਟੀਅਰਿੰਗ ਤੇ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ, ਸੋਹਣੀ ਗੱਡੀ ਹੈ। 23 ਮਾਡਲ ਹੈ ਜੀ ਇਹ, 7,20,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ। ਪੱਟੀ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਗੱਡੀ ਨੂੰ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਪੱਟੀ ਖੜੀ ਹੈ, 7,20,000 ਰੁਪਿਆ ਡਿਮਾਂਡ ਆ, ਰੇਟ ਕੀਤਾ ਜਾਊਗਾ ਜੀ। ਕੋਈ ਨਾ ਤਾਂ ਫਿਕਸ ਰੇਟ ਹੈ ਤੇ ਨਾ ਹੀ ਕੋਈ ਕਮੀ ਪੇਸ਼ੀ ਹੈ ਗੱਡੀ 'ਚ। ਤੁਸੀਂ ਜਾ ਕੇ ਦੇਖੋਗੇ, ਗੱਡੀ ਤੁਹਾਨੂੰ ਪਸੰਦ ਆਊਗੀ, ਉਹ ਤੋਂ ਬਾਅਦ ਰੇਟ ਵੀ ਵੇਖ ਕੇ ਕੀਤਾ ਜਾਊਗਾ ਜੀ। ਮਾਲਕ ਕਹਿੰਦੇ ਸੀਗੇ ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ। ਬਾਕੀ ਗੱਡੀ ਨੂੰ ਇੱਕ ਵਾਰੀ ਚੈੱਕ ਕਰ ਲਓ, ਟੌਪ ਮਾਡਲ ਗੱਡੀ ਹੈ, ਟੌਪ ਮਾਡਲ ਹੈ, ਸੋਹਣੀ ਗੱਡੀ ਹੈ, ਨਵੀਂ ਸ਼ੇਪ 'ਚ ਹੈ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ ਤੇ ਆਪਾਂ ਨੂੰ ਸਕਰੀਨ ਵੀ ਲੱਗੀ ਹੋਈ ਅੰਦਰੋਂ ਮਿਲ ਜੂਗੀ। ਤੇ ਜਿਨ੍ਹਾਂ ਦੀ ਗੱਡੀ ਹੈ 94173 38808, ਤੇ ਤੁਸੀਂ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਗੱਲ ਕਰਾਂਗੇ scorpio ਗੱਡੀ ਦੀ। scorpio 2007 ਮਾਡਲ, 2028 ਤੱਕ ਪਾਸਿੰਗ, 1,60,000 ਰੁਪਏ ਡਿਮਾਂਡ, ਰੈੱਡ ਕਲਰ 'ਚ ਗੱਡੀ ਹੈ ਜੀ, ਪੰਜਾਬ ਨੰਬਰ ਹੈ, ਲੁਧਿਆਣੇ ਸਾਈਡ ਤੋਂ ਗੱਡੀ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜੀ ਹੋਈ ਹੈ ਜੀ। ਬਾਕੀ ਕਮੀ ਪੇਸ਼ੀ ਗੱਡੀ 'ਚ ਕੋਈ ਨਹੀਂ ਹੈਗੀ, ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਕੁੱਲ 1,60 ਡਿਮਾਂਡ ਕੀਤੀ ਆ, ਮਾਨਤਾਨ ਮੌਕੇ ਤੇ ਕੀਤਾ ਜਾਊਗਾ ਜੀ। ਮੈਂ ਉਮੀਦ ਕਰਦਾ ਸੀ ਤੁਹਾਨੂੰ ਗੱਡੀ ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਪਸੰਦ ਆਈ ਹੈ, ਲੁਧਿਆਣੇ ਜਾ ਕੇ ਗੱਡੀ ਨੂੰ ਦੇਖੋ ਜੀ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਅੰਦਰ ਬਾਹਰ ਦੀ ਕੰਡੀਸ਼ਨ ਦੇਖੋ ਜੀ। ਜਦੋਂ ਟਰਾਈ ਲਓਗੇ ਤੁਹਾਨੂੰ ਗੱਡੀ ਪਸੰਦ ਆ ਗਈ, ਇੰਜਣ ਤੇ ਗੱਡੀ ਦੀ ਆਵਾਜ਼, ਗੱਡੀ ਦੀ ਸਟਾਰਟਿੰਗ, ਬਾਡੀ ਲਾਈਨ ਸਾਰਾ ਕੁਝ ਤੁਹਾਨੂੰ ਪਰਫੈਕਟ ਵਧੀਆ ਲੱਗਿਆ ਸੀ। ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ ਤੇ ਗੱਡੀ ਦੀ ਡੀਲ ਕਰ ਸਕਦੇ ਹੋ। ਰੇਟ ਬਹਿ ਕੇ ਕੀਤਾ ਜਾਊਗਾ। ਤੇ ਜਦੋਂ ਤੁਸੀਂ ਗੱਡੀ ਨੂੰ ਜਾ ਕੇ ਦੇਖਣਾ ਹੋਵੇ ਤਾਂ ਇੱਕ ਵਾਰੀ ਮਾਲਕ ਨੂੰ ਫੋਨ ਲਾਜ਼ਮੀ ਕਰ ਲਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਗੱਡੀ ਆ, ਮੋਟਰਸਾਈਕਲ ਹੈ, ਘਰ ਆ, ਕੋਠੀ ਆ, ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 94659 29488। ਗੱਲ ਕਰਾਂਗੇ ਆਪਾਂ Honda ਦੀ ਸਿਟੀ ਗੱਡੀ ਦੀ। Honda City 11 model, 1,15,000 ਰੁਪਇਆ ਡਿਮਾਂਡ ਹੈ ਜੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਮਲੋਟ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ। ਰੰਗ ਦੇਖ ਲਓ, ਗੱਡੀ ਦੇਖ ਲਓ, ਅੰਦਰੋਂ ਕੰਡੀਸ਼ਨ ਬਹੁਤ ਵਧੀਆ ਜੀ, ਬਾਹਰੋਂ ਵਧੀਆ ਪਈ ਹੈ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਪਸੰਦ ਆਊਗੀ। 62836 51243 ਇਹ ਮਾਲਕ ਦਾ ਨੰਬਰ ਹੈਗਾ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਆਪਣੇ ਕੋਲੇ skoda ਦੀ ਰੈਪਿਡ ਪਹੁੰਚੀ ਆ, ਸੈਕਿੰਡ ਓਨਰ ਹੈ, 2012/13 ਮਾਡਲ ਗੱਡੀ ਹੈ ਜੀ। 12 ਚ ਲੈਤੀ ਸੀਗੀ, ਰਜਿਸਟਰ 13 ਚ ਹੋਈ ਹੈ। ਪਟਿਆਲੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਲਕ ਦਾ ਨੰਬਰ 83606 14849, ਕਰ ਲਿਓ ਜੀ ਗੱਲ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਆਲਟੋ ਗੱਡੀ ਦੀ। ਆਲਟੋ 2006 ਮਾਡਲ ਗੱਡੀ ਤੁਸੀਂ ਦੇਖ ਰਹੇ ਹੋ ਜੀ। ਮਾਲਕ ਕਹਿੰਦੇ ਨੇ ਏਸੀ ਹੀਟਰ ਤੋਂ ਲੈ ਕੇ ਅੰਦਰ ਬਾਹਰ ਦੀ ਕੰਡੀਸ਼ਨ, ਇੰਜਨ ਗੇਅਰ ਤੋਂ ਲੈ ਕੇ ਹਰ ਇੱਕ ਚੀਜ਼ ਦੀ ਪ੍ਰੋਪਰ ਆਪਾਂ ਨੂੰ ਵਧੀਆ ਗਾਰੰਟੀ ਮਿਲੂਗੀ। 49,000 ਰੁਪਏ ਇੱਕ ਡਿਮਾਂਡ ਹੈ, 6 ਮਾਡਲ ਹੈ, ਰਾਮਪੁਰਾ ਫੂਲ ਮਾਲਕ ਦਾ ਏਰੀਆ ਸੀ। ਤੁਹਾਨੂੰ ਗੱਡੀ ਇਹ ਪਸੰਦ ਆਊਗੀ ਤੇ ਰੇਟ ਵੀ ਗੱਡੀ ਦਾ ਤੁਹਾਨੂੰ ਪਸੰਦ ਆਊਗਾ ਤੇ ਸਾਰਾ ਕੁਝ ਤੁਹਾਨੂੰ ਚੰਗਾ ਲੱਗੂਗਾ ਜੀ। ਇੱਕ ਵਾਰੀ ਤੁਸੀਂ ਸਾਰੀਆਂ ਫੋਟੋਆਂ ਦੇਖੋ ਜੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾ ਵੀ ਰਹੇ ਹਾਂ ਜੀ ਤੇ ਦੱਸ ਵੀ ਰਹੇ ਹਾਂ। ਤੁਹਾਨੂੰ ਗੱਡੀ ਪਸੰਦ ਆਉਂਦੀ ਹੈ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਇਹ ਆਲਟੋ ਤੁਸੀਂ ਜਾ ਕੇ ਦੇਖ ਸਕਦੇ ਹੋ। ਰੇਟ ਇਹਦਾ ਹੋਰ ਵੀ ਹੋ ਜਾਊਗਾ। ਬਾਕੀ 49,000 ਰੁਪਏ ਇੱਕ ਡਿਮਾਂਡ ਹੈ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, 98554 09695, ਗੱਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਬਾਕੀ ਤੁਹਾਨੂੰ ਹਰ ਇੱਕ ਚੀਜ਼ ਆਪਾਂ ਦਿਖਾਈ ਰਹੇ ਹਾਂ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਜੀ, ਤਾਂ ਜਰੂਰ ਲਾਈਕ ਕਰ ਦਿਓ। ਸਾਰੀਆਂ ਗੱਡੀਆਂ ਤੁਹਾਨੂੰ ਆਪਾਂ ਦਿਖਾਈ ਦਿੱਤੀਆਂ ਸੀ, ਵੀਡੀਓ ਸਾਰੀ ਤੁਸੀਂ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਨਵੀਂ ਵੀਡੀਓ 'ਚ ਗੱਡੀਆਂ, ਮੋਟਰਸਾਈਕਲ, ਘਰ, ਕੋਠੀ, ਮਕਾਨ ਹਰ ਚੀਜ਼ ਆਪਾਂ ਲੈ ਕੇ ਆਉਂਦੇ ਹਾਂ। ਤੇ ਤੁਸੀਂ ਅਗਲੀ ਵੀਡੀਓ ਆਪਣੀ ਦੇਖਣੀ ਹੈ ਤਾਂ ਥੱਲੇ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਤੇ ਜਾਣਕਾਰੀ ਤੇ ਫੋਟੋਆਂ ਆਹ ਕੁਝ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੇ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ। ਬਸ ਹੁਣ ਮੈਨੂੰ ਦਿਓ ਜੀ ਇਜਾਜ਼ਤ, ਜਲਦੀ ਮਿਲਦੇ ਹਾਂ ਆਪਾਂ ਨਵੀਆਂ ਗੱਡੀਆਂ ਤੇ ਵਧੀਆ ਰੇਟਾਂ 'ਚ ਅਲੱਗ-ਅਲੱਗ ਏਰੀਆ 'ਚੋਂ ਲੈ ਕੇ ਪਹੁੰਚਦੇ ਹਾਂ ਜੀ। ਤੁਸੀਂ ਉਡੀਕ ਜ਼ਰੂਰ ਕਰਿਓ ਤੇ ਉਡੀਕ ਕਰੋਗੇ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਤੁਹਾਡੇ ਕੋਲ ਮੈਸੇਜ ਆਟੋਮੈਟਿਕ ਪਹੁੰਚ ਜੂਗਾ ਤੇ ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ।